ਹਾਂਜੀ, ਉਹਦੀਆਂ ਹੀ ਗੱਲਾਂ ਹੁਣ ਉਹਦਾ ਹੀ ਖਿਆਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਸੱਚੀ ਮੁੱਚ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਸ ਦੁਨੀਆ ਨੂੰ, ਇਸ ਜ਼ਿੰਦਗੀ ਨੂੰ ਬੜਾ ਖੂਬਸੂਰਤ ਬਣਾਇਆ ਤੇ ਪ੍ਰਮਾਤਮਾ ਤੋਂ ਵੱਡਾ ਕੋਈ ਕਲਾਕਾਰ ਹੋ ਹੀ ਨਹੀਂ ਸਕਦਾ। ਜਦੋਂ ਬਹਾਰ ਆਉਂਦੀ ਆ, ਜਦੋਂ ਹਰਿਆਲੀ ਪੂਰੀ ਆਪਣੇ ਜੋਬਨ ਤੇ ਹੁੰਦੀ ਆ, ਦਰਖਤ ਨੇ ਜਿਹੜੇ ਉਹ ਖਿੜਦੇ ਨੇ, ਫੁੱਲ ਖਿੜਦੇ ਆ, ਫਲ ਪੱਕਦੇ ਨੇ, ਇਹ ਚੀਜ਼ਾਂ ਆਪਣਾ ਦਿਲ ਜਿੱਤਦੀਆਂ ਨੇ, ਆਪਾਂ ਨੂੰ ਖਿੱਚਦੀਆਂ ਨੇ ਆਪਣੇ ਵੱਲ। ਫਿਰ ਇੱਕ ਸਮਾਂ ਆਉਂਦਾ ਪੱਤਝੜ ਦਾ। ਪੱਤਝੜ ਵੀ ਜ਼ਰੂਰੀ ਆ, ਕਿਉਂਕਿ ਜਿੰਨਾ ਚਿਰ ਤੱਕ ਵੈਰਾਗ ਨਹੀਂ ਛਿੜਦਾ ਨਾ, ਓਨਾ ਚਿਰ ਤੱਕ ਪਰਮਾਤਮਾ ਦਾ ਜਿਹੜਾ ਮਿਲਣ ਆ ਉਹ ਸੰਭਵ ਨਹੀਂ ਹੈਗਾ। ਸੋ ਪੱਤਝੜ ਦਾ ਜਿਹੜਾ ਸਮਾਂ ਆਉਂਦਾ, ਸਾਨੂੰ ਲੱਗਦਾ ਵੀ ਪੱਤਝੜ ਸ਼ਾਇਦ ਉਦਾਸੀ ਭਰਿਆ ਹੀ ਹੁੰਦਾ, ਪਰ ਪੱਤਝੜ ਦੀ ਜਿਹੜੀ ਸ਼ੁਰੂਆਤ ਆ ਨਾ, ਉਹ ਬੜੀ ਬਾਕਮਾਲ ਹੁੰਦੀ ਆ। ਇਹੀ ਹਰਿਆਲੀ, ਇਹੀ ਹਰੇਵਾਈ, ਇਹੀ ਹਰੇ ਪੱਤੇ, ਇਹ ਹਰੇ ਦਰਖਤ, ਇਹ ਅਲੱਗ-ਅਲੱਗ ਰੰਗਾਂ ਦੇ ਵਿੱਚ ਤਬਦੀਲ ਹੋ ਜਾਂਦੇ ਆ। ਇਹ ਪ੍ਰਮਾਤਮਾ ਦੀ ਖੇਡ ਆ, ਇਹ ਪ੍ਰਮਾਤਮਾ ਦੀ ਕਲਾਕਾਰੀ ਆ। ਇੱਦਾਂ ਲੱਗਦਾ ਜਿਵੇਂ ਪ੍ਰਮਾਤਮਾ ਨੇ ਤੁਹਾਡੇ ਲਈ ਇੱਕ ਨਵੀਂ ਸੀਨਰੀ ਤਿਆਰ ਕਰਤੀ ਹੁੰਦੀ ਆ। ਉਹੀ ਦਰਖਤ ਹੁੰਦੇ ਨੇ, ਉਹੀ ਘਰ ਹੁੰਦੇ ਆ, ਉਹੀ ਰੋਡਾਂ ਸੜਕਾਂ ਹੁੰਦੀਆਂ ਨੇ, ਪਰ ਕਮਾਲ ਹੋ ਜਾਂਦੀ ਆ। ਇਹਨਾਂ ਥਾਵਾਂ ਨੂੰ ਦੇਖ ਕੇ ਨਾ ਦਿਲ ਇੱਕ ਵਾਰੀ ਖੜ੍ਹ ਜਾਂਦਾ ਕਿ ਲੱਗਦਾ ਜਿਵੇਂ ਰੱਬ ਨੇ ਸਾਰੀ ਜੰਨਤ ਇੱਥੇ ਹੀ ਇਕੱਠੀ ਕਰਤੀ ਹੁੰਦੀ ਆ। ਆ ਜੋ ਵੀ ਤੁਸੀਂ ਦੇਖਦੇ ਹੋ, ਇਹ ਸਾਰਾ ਕੁਛ ਪੱਤਝੜ ਦੇ ਸਮੇਂ ਮੇਰੇ ਆਲੇ ਦੁਆਲੇ ਦਾ ਸੀਨ ਆ ਇਹ। ਇਸ ਸਮੇਂ ਤਾਂ ਹੁਣ ਪਹਿਲੀ ਸਨੋ ਪੈ ਗਈ, ਥੋੜ੍ਹੇ ਜਿਹੇ ਪੱਤੇ ਹੋਰ ਝੜ ਗਏ, ਪਰ ਇਹ ਮੇਰੇ ਘਰ ਦੇ ਆਲੇ ਦੁਆਲੇ ਇੱਦਾਂ ਦੀ ਸੀਨਰੀ ਅਕਸਰ ਹੀ ਪੱਤਝੜ ਦੇ ਸਮੇਂ ਹੋ ਜਾਂਦੀ ਆ। ਬਾਕਮਾਲ ਰੰਗਾਂ ਦੇ ਵਿੱਚ ਉਹ ਹਰੇਵਾਈ ਤਬਦੀਲ ਹੋ ਜਾਂਦੀ ਆ, ਲਾਲ, ਪੀਲਾ, ਸੰਤਰੀ, ਮਜੈਂਟਾ, ਪਿੰਕ। ਇਹ ਅਸਲ ਦੇ ਵਿੱਚ ਨਾ ਆਪਾਂ ਦੌੜ ਦੇ ਵਿੱਚ ਲੱਗੇ ਹੋਏ ਹਾਂ, ਇੱਕ ਆਪਾਂ ਭੱਜੇ ਜਾਂਦੇ ਹਾਂ ਅਤੇ ਆਪਾਂ ਨੇ ਜਾਣਾ ਕਿੱਥੇ ਆ ਉਹ ਵੀ ਨਹੀਂ ਪਤਾ, ਪਿੱਛੇ ਆਪਾਂ ਕਿਹਨੂੰ ਕਿਹਨੂੰ ਛੱਡਤਾ, ਕਿਹੜੇ ਕਿਹੜੇ ਸਾਡੇ ਭੱਜਣ ਕਰਕੇ ਡਿੱਗ ਪਏ, ਅਸੀਂ ਕਿਸੇ ਨੂੰ ਨਹੀਂ ਦੇਖਦੇ, ਨਾ ਹੀ ਅਸੀਂ ਪਰਵਾਹ ਕਰਦੇ ਹਾਂ। ਪਰ ਅਸਲ ਜ਼ਿੰਦਗੀ ਆ ਜਿਹੜੀ ਉਹ ਠਹਿਰਾਅ ਦੇ ਵਿੱਚ ਆ। ਕਦੇ ਰੁਕ ਕੇ ਆਪਣੇ ਆਲੇ ਦੁਆਲੇ ਨਿਗਾਹ ਮਾਰੋ, ਕੁਦਰਤ ਦਾ ਨਿੱਘ ਮਾਣੋ, ਦੇਖੋ ਪਰਮਾਤਮਾ ਨੇ ਤੁਹਾਡੇ ਲਈ ਕਿੰਨੇ ਖੂਬਸੂਰਤ ਦ੍ਰਿਸ਼ ਤਿਆਰ ਕੀਤੇ ਨੇ, ਕਿੰਨੀਆਂ ਖੂਬਸੂਰਤ ਜਿਉਂਦੀਆਂ ਜਾਗਦੀਆਂ ਸੀਨੀ ਸੀਨਰੀਆਂ ਬਣਾਈਆਂ ਨੇ ਪਰਮਾਤਮਾ ਨੇ। ਇਹਨਾਂ ਚੀਜ਼ਾਂ ਨੂੰ ਦੇਖ ਕੇ ਨਾ ਬੰਦਾ ਬਿਸਮਾਦ ਹੋ ਜਾਵੇ, ਬਸ ਇੱਦਾਂ ਹੁੰਦਾ ਵੀ ਪਰਮਾਤਮਾ ਤੇਰੇ 'ਚ ਲੀਨ ਹੋ ਜਾ, ਕਿਉਂਕਿ ਜੇ ਤੂੰ ਇਹ ਚੀਜ਼ਾਂ ਇੰਨੀਆਂ ਖੂਬਸੂਰਤ ਬਣਾਉਣਾ ਨਾ, ਤੂੰ ਆਪ ਤਾਂ ਪਤਾ ਹੀ ਨਹੀਂ ਕਿੰਨਾ ਕੁ ਖੂਬਸੂਰਤ ਹੋਣਾ। ਖੈਰ, ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਪਰਮਾਤਮਾ ਤੋਂ ਉੱਪਰ ਕੁਛ ਵੀ ਨਹੀਂ ਹੈਗਾ।
ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ ਤੇ ਜਿਹੜੇ ਵੀ ਨਾਂ ਦੇ ਨਾਲ ਤੁਸੀਂ ਆਪਣੇ ਰੱਬ ਨੂੰ ਜਾਣਦੇ ਹੋ, ਕਿਉਂਕਿ ਸਾਰੇ ਨਾਮ ਉਸੇ ਦੇ ਨੇ ਤੇ ਸਭ ਨੇ ਉੱਥੇ ਹੀ ਪਹੁੰਚਣਾ, ਉਹੀ ਮੰਜ਼ਿਲ ਆ। ਸਟਾਰਟ ਵੀ ਉਹੀ ਆ ਤੇ ਅੰਤ ਵੀ ਉਹੀ ਆ। ਸੋ ਜੋ ਵੀ ਤੁਸੀਂ ਨਾਂ ਲੈਂਦੇ ਹੋ ਆਪਣੇ ਪਰਮਾਤਮਾ ਦਾ ਤੇ ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਇੱਕ ਵਾਰੀ ਉਹਦੇ ਨਾਂ ਦਾ ਸਿਮਰਨ ਸ਼ੁਰੂ ਕਰੋ, ਉੱਠਦੇ ਬੈਠਦੇ ਉਹਦਾ ਨਾਂ ਲੈਣਾ ਸ਼ੁਰੂ ਕਰੋ, ਦੇਖਿਓ ਫਿਰ ਤੁਸੀਂ ਜ਼ਿੰਦਗੀ ਦੇ ਵਿੱਚ ਚਮਤਕਾਰ ਵੀ ਹੋਣਗੇ ਤੇ ਕਲਾ ਵੀ ਵਰਤੂਗੀ। ਜਿਉਂਦੇ ਵਸਦੇ ਰਹੋ। ਧੰਨਵਾਦ।